ਇੱਕ ਕਿਸਾਨ ਵੀਰਾਂ ਨੂੰ ਬੇਨਤੀ ਕਰਨ ਲੱਗਿਆ ਮੈਂ, ਮੇਰਾ ਵੀਰ ਹਜੇ ਵੀ ਸੰਭਲ ਜੋ, ਕੁਝ ਨਹੀਂ ਵਿਗੜਦਾ ਹੈਗਾ, ਹੈ ਨਾ। ਅੱਜ ਤੋਂ ਸ਼ੁਰੂ ਕਰਾਂਗੇ ਤਾਂ ਆਉਣ ਵਾਲੇ 10 ਸਾਲਾਂ ਨੂੰ ਪੰਜਾਬ ਦੇ ਵਿੱਚੋਂ ਆਪਾਂ ਇਹ ਜ਼ਹਿਰਾ ਕੱਢ ਦੇਵਾਂਗੇ। ਹੁਣ ਜੇ ਮੰਨ ਲਓ ਆਪਾਂ ਰਾਉਂਡ ਅਪ ਮਾਰਦੇ ਹਾਂ, ਤੁਹਾਨੂੰ ਰਾਉਂਡ ਅਪ ਦਾ ਮੈਂ ਨੁਕਸਾਨ ਦੱਸਦਾ। ਦੇਖੋ, ਆਪਾਂ ਇੱਥੇ ਰਾਉਂਡ ਅਪ ਮਾਰੀ ਹੋਈ ਇਹਨਾਂ ਨੇ, ਇਹ ਹਰ ਸਾਲ ਮਾਰਦੇ ਆ। ਇਹ ਜਿੰਨਾ ਵੀ ਏਰੀਆ, 2 ਫੁੱਟ ਦਾ ਏਰੀਆ ਲੰਬੇ ਲੋਟ, ਚੌੜਾਈ ਇਹਦੀ ਫੁੱਟ 1.5 ਫੁੱਟ ਹੋਣੀ ਹੈ। ਇਹ ਏਰੀਏ ਨੇ ਬਿਲਕੁਲ ਹੀ ਬੰਜਰ ਹੋ ਜਾਣਾ ਵਾਲੀ ਜ਼ਮੀਨ 'ਚ। ਹੋ ਸਕਦਾ ਇਹਦੇ 'ਚ ਇਹ ਜ਼ਮੀਨ ਨੂੰ ਕੈਂਸਰ ਵੀ ਹੋ ਜੇ, ਕਿਉਂਕਿ ਉਹ ਦਵਾਈਆਂ ਬਹੁਤ ਖਤਰਨਾਕ ਨੇ। ਅਤੇ ਉਹਦਾ ਹੱਲ ਅਖੇ ਕੀ ਹੈ ਜੀ? ਹੱਲ ਉਹਦਾ ਇਹ ਆ ਵੀ ਮਜ਼ਦੂਰ ਲਾ ਦਿਓ, ਹੈ ਨਾ, ਕੋਈ ਫਰਕ ਨਹੀਂ ਪੈਂਦਾ ਹੈਗਾ। ਆਪਾਂ 350, 450, 550 ਰੁਪਇਆ ਲੀਟਰ ਲੈ ਕੇ, ਮੁੱਲ ਲੈ ਕੇ ਜ਼ਹਿਰ ਧਰਤੀ ਨੂੰ ਕੈਂਸਰ ਦਾ ਆਪਾਂ ਦੇ ਰਹੇ ਹਾਂ, ਹੈ ਨਾ, ਖਰੀਦ ਕੇ ਦੇ ਰਹੇ ਹਾਂ। ਇਹ ਨਹੀਂ ਹੈਗਾ ਵੀ ਕੁਦਰਤੀ ਬਿਮਾਰ ਹੋ ਜਾਏ ਧਰਤੀ, ਉਹ ਗੱਲ ਵੱਖਰੀ ਆ, ਪਰ ਆਪਾਂ ਬਿਮਾਰੀ ਖਰੀਦ ਕੇ ਧਰਤੀ ਦੇ ਉੱਤੇ ਪਾ ਰਹੇ ਹਾਂ, ਛਿੜਕਾਅ ਕਰ ਰਹੇ ਹਾਂ। ਮੇਰਾ ਵੀਰ, ਇਹ ਚੀਜ਼ ਹੱਥ ਨਾਲ ਕੱਢਿਆ ਕਰੋ। ਹੁਣ ਮੈਂ ਇੱਥੇ ਮੇਰੇ ਕੋਲ ਕੋਈ ਖਾਸ ਉਹ ਨਹੀਂ ਹੈਗਾ ਜਗ੍ਹਾ, ਠੀਕ ਆ। ਮੈਂ ਚਾਹੁੰਦਾ ਤਾਂ ਮੈਂ ਲਿਆ ਕੇ ਇੱਕ ਢੋਲੀ ਕਿਸੇ ਤੋਂ ਵੀ ਮੰਗ ਕੇ, ਹੈਂ, ਰਾਉਂਡ ਅਪ ਦੀ ਮਾਰ ਦਿੰਦਾ। ਸਾਡੇ ਰਾਹ 'ਤੇ ਹੁੰਦਾ ਘਾਹ ਸਾਰਾ, ਉਹ ਕਹੀ ਨਾਲ ਵੱਢਣਾ ਹੁੰਦਾ, ਅਤੇ ਜਿੱਥੇ ਗਿੱਲਾ ਵਾ, ਪੋਲਾ ਵਾ, ਜਿਵੇਂ ਹੁਣ ਕਿਆਰੀਆਂ ਨੇ, ਇਹਨਾਂ ਨੂੰ ਹੱਥਾਂ ਨਾਲ ਕੱਢ ਦੇਣਾ, ਠੀਕ ਆ। ਇਹ ਚੀਜ਼ਾਂ 'ਤੇ ਮੇਰਾ ਵੀਰ ਧਿਆਨ ਦਿਓ ਯਾਰ, ਨਹੀਂ ਤਾਂ ਇਹ ਕੰਮ ਬਹੁਤ ਖਰਾਬ ਹੋ ਰਿਹਾ ਵਾ। ਉਹ ਹੋਰ ਵੀ ਤੁਹਾਨੂੰ ਦੱਸਦਾ, ਆਪਾਂ ਜਿੱਥੇ ਜਿੱਥੇ ਸਪਰੇਅ ਕਰਦੇ ਆ ਨਾ, ਉੱਥੇ ਆ ਦੇਖੋ, ਇਹ ਬਿਨਾਂ ਸਪਰੇਅ ਤੋਂ ਜਗ੍ਹਾ ਆ, ਇਹਦੇ ਵਿੱਚ ਗੰਡੋਏ ਹੋਣਗੇ। ਨਾਲੇ ਮੈਂ ਕੋਈ ਇਹਦੇ 'ਚ ਗੰਡੋਇਆ ਖਾਦ ਨਹੀਂ ਪਾਈ, ਕੁਛ ਵੀ ਨਹੀਂ, ਠੀਕ ਹੈ ਨਾ। ਦੇਖ ਰਹੇ ਹੋ, ਗੰਡੋਇਆ ਖਾਦ ਬਣ ਰਹੀ ਹੈ, ਬਰੀਕ ਬਰੀਕ ਦਾਣੇ ਜਿਹਨੂੰ ਆਪਾਂ ਕਹਿੰਦੇ ਹਾਂ। ਇਹਨਾਂ ਨੂੰ ਥੋੜ੍ਹਾ ਡੂੰਘਾ ਪੱਟਾਂਗੇ ਅਤੇ ਜਿੱਥੇ ਨਹੀਂ ਲੋੜ ਹੈਗੀ ਪੱਟਣ ਦੀ, ਘਾਹ ਵੀ ਘਾਹ ਦਾ ਸਰਦਾ, ਘਾਹ ਨੂੰ ਖੜ੍ਹਾ ਰਹਿਣ ਦਿਓ ਯਾਰ। ਘਾਹ ਧਰਤੀ ਨੂੰ ਜੋੜ ਕੇ ਰੱਖਦਾ, ਉਹਨੂੰ ਸਿੱਲੀ ਰੱਖਦਾ, ਉਹਨੂੰ ਆਲੇ ਦੁਆਲੇ ਜੇ ਕੋਈ ਦਰਖਤ ਖੜ੍ਹਾ, ਠੀਕ ਆ, ਉਹਨੂੰ ਪਾਣੀ ਦੇ ਕੇ ਰੱਖਦਾ ਉਹਨੂੰ। ਜੇ ਕੋਈ ਹੁਣ ਜਿਵੇਂ ਹਲਦੀ ਆ, ਇੰਨੀ ਕੁ ਜਗ੍ਹਾ ਅਸੀਂ ਸਾਈਡ ਤੋਂ ਤਾਂ ਹੱਥ ਨਾਲ ਹੀ ਸਾਫ਼ ਕਰਨੀ ਆ, ਅਤੇ ਹੱਥ ਨਾਲ ਹੀ ਕਰੋ ਮੇਰਾ ਵੀਰ। ਆਪਾਂ ਕੰਮ ਛੱਡ ਤੇ ਆਪਾਂ ਬਿਮਾਰ ਹੋ ਰਹੇ ਹਾਂ। ਬਿਮਾਰੀਆਂ ਦਾ ਕਾਰਨ ਹੀ ਇਹ ਆ ਕਿ ਆਪਾਂ ਕੰਮ ਛੱਡ ਦਿੱਤੇ ਆ, ਹੱਥੀਂ ਕੰਮ ਆਪਣੇ ਦਾ। ਯਾਰ, ਆਪਾਂ ਐਕਸਰਸਾਈਜ਼ ਦੀ ਗੱਲ ਕਰਦੇ ਹਾਂ ਨਾ, ਅਤੇ ਜਿਹੜੇ ਜੱਟਾਂ ਦੇ ਕੰਮ ਨੇ ਜੱਟਾਂ ਨੂੰ, ਅਤੇ ਉਹ ਤੋਂ ਵੱਡੀ ਐਕਸਰਸਾਈਜ਼ ਕਿਤੇ ਨਹੀਂ ਹੋ ਸਕਦੀ, ਕਿਸੇ ਕੋਲ ਨਹੀਂ ਹੋ ਸਕਦੀ। ਅਤੇ ਆਹ ਐਕਸਰਸਾਈਜ਼ ਆ, ਪੈਰਾਂ ਭਰ ਬਹਿ ਕੇ ਘਾਹ ਸਾਰਾ ਕੱਢਣਾ, ਹੈ ਨਾ, ਪੱਟਣਾ, ਇਹ ਤੋਂ ਵੱਡੀ ਐਕਸਰਸਾਈਜ਼ ਕੋਈ ਨਹੀਂ ਹੋ ਸਕਦੀ ਹੈਗੀ। ਪੱਟਾਂ ਦੀ ਐਕਸਰਸਾਈਜ਼, ਕਹੀ ਚਲਾਓ, ਹੱਥਾਂ ਦੀ ਪੱਠੇ ਕੁਤਰੋ, ਠੀਕ ਹੈ, ਬਾਹਾਂ ਦੀ। ਅਤੇ ਇਸ ਕਰਕੇ ਮੇਰਾ ਵੀਰ ਸਪਰੇਅ ਨਾ ਕਰਿਆ ਕਰੋ, ਠੀਕ ਹੈ, ਬੇਨਤੀ ਆ। ਜੇ ਤਾਂ ਕੁਛ ਕਰਨਾ ਚਾਹੁੰਦੇ ਹੋ, ਬਚਾਉਣਾ ਚਾਹੁੰਦੇ ਹੋ, ਹਾਂ, ਜੇ ਆਏਂ ਆ ਵੀ ਅੱਖਾਂ ਬੰਦ ਪਰੇ ਕਰੀਆਂ ਤਾਂ ਕੋਈ ਗੱਲ ਨਹੀਂ, ਹੋਈ ਜਾਵੇ ਜੋ ਹੁੰਦਾ, ਹੈ ਨਾ, ਫਿਰ ਕਰੀ ਚਲੋ, ਫਿਰ ਕੋਈ ਟੈਨਸ਼ਨ ਨਹੀਂ। ਪਰ ਮੇਰਾ ਵੀਰ ਇਹ ਚੀਜ਼ 'ਤੇ ਗੌਰ ਕਰੋ, ਬੰਦ ਕਰੋ ਦਵਾਈਆਂ, ਜ਼ਹਿਰੀਲੀਆਂ ਦਵਾਈਆਂ ਬੰਦ ਕਰੋ, ਹੱਥੀਂ ਕੰਮ ਕਰੋ ਮੇਰਾ ਵੀਰ, ਹੈਂ। ਬੇਨਤੀ ਆ, ਬੇਨਤੀ ਨੂੰ ਕਬੂਲ ਕਰਿਓ।
ਤੇ ਇਹਨਾਂ ਨੇ ਬਹੁਤ ਜ਼ਿਆਦਾ ਕੰਪਨੀਆਂ ਨੇ ਆਪਣੀ ਧਰਤੀ, ਇਹ ਵੀ ਇੱਕ ਹਿੱਸਾ ਆ ਪੰਜਾਬ ਨੂੰ ਖਤਮ ਕਰਨ ਦਾ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਪੈਸਟੀਸਾਈਡ ਵਾਲਿਆਂ ਦਾ, ਠੀਕ ਆ। ਜ਼ਹਿਰ ਵੇਚ ਕੇ ਇਹਨਾਂ ਨੇ ਪਹਿਲਾਂ ਜ਼ਹਿਰਾਂ ਫ੍ਰੀ ਵੇਚੀਆਂ, ਠੀਕ ਆ, ਫਿਰ ਉਹਨਾਂ ਦੇ ਮੁੱਲ ਲਗਾ ਦਿੱਤੇ ਗਏ, ਫਿਰ ਬੀਜਾਂ ਦੇ ਵਿੱਚ ਚੇਂਜ ਕੀਤਾ ਗਿਆ। ਬੀਜਾਂ ਦੇ ਵਿੱਚ ਬਦਲਾਅ ਕਰਕੇ ਆਪਾਂ ਨੂੰ ਬੀਜ ਆਪਣੇ ਦੇਸੀ ਆਪਾਂ ਤੋਂ ਖੋਹ ਲਏ ਤੇ ਆਪਣੇ ਵਿਦੇਸ਼ੀ ਬੀਜ ਆਪਾਂ ਨੂੰ ਇਹਨਾਂ ਨੇ ਵੇਚੇ। ਇਹ ਬਹੁਤ ਵੱਡਾ ਕੰਮ ਸੀ ਇਹਨਾਂ ਦਾ, ਠੀਕ ਆ। ਇਸ ਕਰਕੇ ਮੇਰਾ ਵੀਰ ਇਕਜੁੱਟ ਹੋ ਜਾਓ ਸਾਰੇ ਜਾਣੇ, ਹੱਥੀਂ ਘਾਹ ਵੱਢੋ, ਠੀਕ ਆ, ਹੱਥੀਂ ਕਰੋ ਸਾਰੀ ਸਫਾਈ ਜੋ ਕਰਨੀ ਆ, ਸਪਰੇਹਾਂ ਨਾ ਕਰੋ, ਦਵਾਈਆਂ ਨਾ ਛਿੜਕੋ। ਮੇਰਾ ਵੀਰ ਬੇਨਤੀ ਆ, ਧਰਤੀ ਬੰਜਰ ਹੋ ਰਹੀ ਆ, ਪੰਜਾਬ ਦੀ ਧਰਤੀ ਬੰਜਰ ਹੋ ਰਹੀ। ਅੱਜ ਤੋਂ ਰੁਕ ਜਾਂਗੇ, ਆਉਣ ਵਾਲਾ 10 ਸਾਲ ਆਪਣੇ ਬੱਚਿਆਂ ਦੇ ਲਈ, ਠੀਕ ਆ, ਆਪਣੇ ਸਾਰੇ ਜਿਹੜੇ ਵੀ ਪਰਿਵਾਰ ਹੈ ਜਿਨ੍ਹਾਂ ਦੀ ਤੁਸੀਂ ਭਲਾਈ ਚਾਹੁੰਦੇ ਹੋ, ਜਿਨ੍ਹਾਂ ਲਈ ਦੁਆ ਅਰਦਾਸ ਮੰਗਦੇ ਹੋ, ਉਹਨਾਂ ਨੂੰ ਅਗਰ ਤੁਸੀਂ ਖੁਸ਼ਹਾਲ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਧਰਤੀ ਨੂੰ ਖੁਸ਼ਹਾਲ ਬਣਾਉਣਾ ਪੈਣਾ। ਇਹਦੇ ਨਾਲ ਹੀ ਆਪਾਂ ਜੁੜੇ ਹੋਏ ਹਾਂ। ਤੇ ਪੰਜਾਬ ਵਾਲੇ ਖਾਸ ਕਰਕੇ, ਠੀਕ ਆ, ਪੰਜਾਬੀ ਖਾਸ ਕਰਕੇ ਇਸ ਚੀਜ਼ ਦੇ ਨਾਲ ਬਹੁਤ ਜ਼ਿਆਦਾ ਇਹਨਾਂ ਦਾ ਗੂੜ੍ਹਾ ਅਤੇ ਵੱਡਾ ਲਿੰਕ ਆ, ਠੀਕ ਹੈ ਨਾ। ਧਰਤੀ ਨੂੰ ਮਾਂ ਵੀ ਕਿਹਾ ਜਾਂਦਾ ਕਿਤੇ ਨਾ ਕਿਤੇ, ਠੀਕ ਹੈ। ਇਹਦੀ ਰਾਖੀ ਕਰਨਾ, ਇਹ ਆਪਾਂ ਨੂੰ ਦਿੰਦੀ ਹੈ ਖਾਣ ਨੂੰ, ਆਪਾਂ ਇਹਦੀ ਸਫਾਈ ਕਰਦੇ ਹਾਂ, ਇਹਨੂੰ ਖਾਦ ਦਿੰਦੇ ਹਾਂ, ਪਾਣੀ ਦਿੰਦੇ ਹਾਂ, ਹੈ ਨਾ, ਇਹ ਆਪਾਂ ਨੂੰ ਫਸਲਾਂ ਉਗਾਉਣ ਦੇ ਲਈ ਤਾਕਤ ਦਿੰਦੀ ਆ। ਤੇ ਇਹਦੇ ਵਿੱਚ ਕੁਦਰਤੀ ਇਹਦੇ 'ਚ ਅੰਦਰ ਗੰਡੋਏ ਬਣਦੇ ਨੇ, ਠੀਕ ਹੈ। ਇਹ ਚੀਜ਼ ਨੂੰ ਮੇਰਾ ਵੀਰ, ਇਹ ਚੀਜ਼ 'ਤੇ ਗੌਰ ਕਰੋ, ਦੇਸੀ ਚੀਜ਼ਾਂ ਔਰਗੈਨਿਕ ਬੀਜਣ ਦੀ ਕੋਸ਼ਿਸ਼ ਕਰੋ ਤੇ ਸਪਰੇਹਾਂ ਬੰਦ ਕਰੋ ਮੇਰਾ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਓਏ ਓਏ ਓਏ, ਟਿੱਡੀ ਟਿੱਡੀ ਆ ਤੂੰ। ਆ ਦੇਖੋ ਜੀ ਸਾਡਾ ਪਿਆਰਾ ਜੀਵ ਕੁਦਰਤ ਦਾ। ਦੇਖੋ, ਕਈ ਲੋਕ ਇਹਨਾਂ ਦੇ ਰੋੜੇ ਵੱਟੇ ਮਾਰਦੇ ਆ, ਪਰ ਅਸੀਂ ਤਾਂ ਇਹਨਾਂ ਨੂੰ ਪਿਆਰ ਕਰਦੇ ਹਾਂ ਬਈ। ਚਿੱਚੜ ਬਹੁਤ ਲੱਗੇ ਹੋਏ ਸੀ ਇਹਦੇ, ਚਿੱਚੜਾਂ 'ਤੇ ਲਾਇਆ ਤੇ ਥੋੜ੍ਹਾ ਜਿਹਾ ਬਿਲਕੁਲ ਮਾੜਾ ਜਿਹਾ ਇੰਜੈਕਸ਼ਨ ਲਾਇਆ ਹਾਈਟੈਕ। ਹੁਣ ਇਹ ਐਨ ਪੂਰਾ ਓਕੇ ਆ। ਖੰਘ ਜਿਹੀ ਵੀ ਇਹਨੂੰ ਹੋ ਗਈ ਸੀ, ਉਹਦੇ ਕਰਕੇ ਹੋ ਗਈ, ਚਿੱਚੜਾਂ ਕਰਕੇ ਹੋ ਗਈ ਸੀ। ਬਹੁਤ ਪਿਆਰੇ ਬੱਚੇ ਆ ਇਹ, ਤੁਹਾਡਾ ਕੁਛ ਨਹੀਂ ਖਾਂਦੇ ਮੇਰਾ ਵੀਰ, ਇਹ ਪਿਆਰ ਦੇ ਭੁੱਖੇ ਨੇ। ਇਸ ਕਰਕੇ ਮੇਰਾ ਵੀਰ ਨਾ ਇਹਨਾਂ ਨੂੰ ਮਾਰਿਆ ਕਰੋ। ਕਈ ਬੰਦੇ ਯਾਰ ਵੱਡੇ ਕੁੱਤਿਆਂ ਦੇ ਮਾਰ ਦਿੰਦੇ ਆ, ਠੀਕ ਆ, ਨੁਕਸਾਨ ਹੋ ਜਾਂਦਾ ਉਹ ਚੀਜ਼ ਦਾ, ਨਾ ਕਰਿਆ ਕਰੋ ਇਹ ਮੇਰਾ ਵੀਰ, ਠੀਕ ਆ। ਦੁਨੀਆ ਸਾਰੇ ਤਰ੍ਹਾਂ ਦੀ ਆ, ਪਰ ਪਿਆਰ ਕਰੋ ਇਹਨਾਂ ਨੂੰ, ਇਹ ਪਿਆਰ ਦੇ ਭੁੱਖੇ ਲੈ। ਮੈਂ ਇਹਨੂੰ ਕੀ ਦਿੱਤਾ ਦੱਸੋ? ਕੁਛ ਵੀ ਨਹੀਂ। ਰੋਟੀ ਮਾੜੀ ਮੋਟੀ ਪਾ ਦੇਈਦੀ ਆ, ਬਸ ਇਹ ਪਿਆਰ ਕਰ ਰਿਹਾ, ਦੇਖੋ ਬੱਚਿਆਂ ਵਾਂਗ ਪਿਆਰ ਕਰ ਰਿਹਾ। ਹਾਂ ਮੇਰਾ ਬੇਟਾ, ਇਹ ਮੇਰਾ ਬੱਚਾ ਹੀ ਹੈ। ਜਿੱਥੇ ਮੈਂ ਜਾਣਾ ਇਹਨੇ ਦੇਖੀ ਨਾਲ ਹੀ ਨਾ, ਟਿੱਡੂ ਟਿੱਡੂ, ਓਏ ਆ ਜਾ ਫਿਰ, ਉਰੇ ਆ ਜਾ ਮੇਰੇ ਕੋਲੇ, ਇੱਧਰ ਟਿੱਡੂ, ਆ ਜਾ, ਆ ਜਾ, ਆ ਜਾ, ਓਏ ਆ ਜਾ, ਆ ਜਾ, ਆ ਜਾ, ਆ ਲੈ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਛੋਟੂ, ਆ ਜਾ, ਆ ਲੈ ਓਏ। ਉੱਧਰ ਪਤਾ ਨਹੀਂ ਕਿਉਂ ਜਾਈ ਜਾਂਦਾ ਵਾਰ ਵਾਰ। ਆ ਜਾਓ ਨਾ, ਖਾਜ ਕਰੀ ਜਾਂਦਾ। ਦੇਖੀਂ ਕਿਤੇ ਹੋਰ ਨਾ ਸੱਪ ਸਲੁੰਡਾ ਇਹਦੇ ਕੁੱਤੇ ਕਰ। ਆਹ ਦੇਖੋ ਯਾਰ, ਇਹਦਾ ਵਿਚਾਰੇ ਦਾ ਇਹਦੇ ਲਈ ਦੁਆ ਕਰੋ ਯਾਰ, ਬਹੁਤ ਬੁਰਾ ਹਾਲ ਸੀ ਇਹਦਾ। ਇਹਨੂੰ ਦੇ ਰਹੇ ਹਾਂ ਗੋਲੀਆਂ ਗਾਲੀਆਂ, ਬਸ ਜ਼ਿਆਦਾ ਕੰਮ ਵੱਧ ਗਿਆ ਇਹਦਾ। ਹੁਣ ਇਹਨੂੰ ਇੱਕ ਛੋਟਾ ਜਿਹਾ ਕਮਜ਼ੋਰੀ ਜ਼ਿਆਦਾ ਹੋ ਗਈ, ਇਹਨੂੰ ਆਂਡਾ ਵੀ ਪਾਇਆ ਮੈਂ ਇੱਕ, ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਹੈ ਨਾ। ਇਹ ਜ਼ਖਮ ਯਾਰ ਬਾਹਲਾ ਵੱਡਾ ਜ਼ਖਮ ਆ ਇਹ 'ਤੇ। ਐਂਟੀਬਾਇਓਟਿਕ ਦੇ ਰਹੇ ਹਾਂ, ਮੈਨੂੰ ਕੱਲ੍ਹ ਲੋਸ਼ਨ ਲਾਇਆ ਇਹ 'ਤੇ, ਅਤੇ ਬਰਸਾਤ ਕਰਕੇ ਕੁਝ ਜ਼ਿਆਦਾ ਹੀ ਗਲ ਗਿਆ ਇਹ। ਅਤੇ ਕੋਸ਼ਿਸ਼ ਕਰਨੀ ਆ ਹੁਣ ਅਸੀਂ ਇਹਨੂੰ ਵੀ ਫੜ ਕੇ ਨਾ ਇੱਕ ਵਾਰੀ ਅੱਜ ਸ਼ਾਮ ਨੂੰ ਸਾਰਾ ਜ਼ਖਮ ਸਾਫ਼ ਕਰਕੇ ਅਤੇ ਇਹਦੇ ਤਾਕਤ ਵਾਲੇ ਟੀਕੇ ਲਾਉਣੇ ਆ। ਮੇਰੇ ਕੋਲ ਪਿਆ ਸਾਰਾ ਸਿਸਟਮ ਹਜੇ, ਕਿੱਟ ਜੀ ਮੇਰੇ ਕੋਲ ਪਿਆ, ਟੀਕੇ ਤਿੰਨ ਚਾਰ ਲੱਗ ਜਾਣਗੇ, ਇਹਨੇ ਠੀਕ ਹੋ ਜਾਣਾ। ਇਹਨੂੰ ਜਾਨ ਆ ਜਾਣੀ ਆ, ਸਕਿਨ ਠੀਕ ਹੋ ਜਾਣੀ ਆ ਇਹਦੀ। ਸਕਿਨ ਬਿਲਕੁਲ ਹੀ ਗਲੀ ਪਈ ਆ, ਦੇਖੋ ਬਹੁਤ ਜ਼ਿਆਦਾ ਵੱਡਾ ਜ਼ਖਮ ਆ ਯਾਰ। ਅਤੇ ਹੁਣ ਇਹ ਨਹੀਂ ਪਤਾ ਵੀ ਇਹ ਖਾਜ ਨਾਲ ਹੀ ਹੋਇਆ ਜਾਂ ਕਿਸੇ ਨੇ ਮਾਰਤਾ। ਕਈ ਵਾਰੀ ਇਹ ਕਿਉਂਕਿ ਵੱਢਦਾ ਯਾਰ, ਪੈਂਦਾ ਸੀ ਮਗਰ। ਉਹ ਯਾਰ ਇਹ ਮੂੰਹ ਨਹੀਂ ਪਾਉਂਦੇ ਹੈਗੇ ਯਾਰ। ਮੈਂ ਕਿਤੇ ਵੀ ਚਲੇ ਜਾਂਦਾ, ਠੀਕ ਆ, ਮੈਂ ਕਿਤੇ ਵੀ ਕਿਹੜੇ ਵੀ ਪਿੰਡ ਦੇ ਵਿੱਚ ਨਿਕਲਾਂ, ਮੈਨੂੰ ਵੀ ਕੁੱਤੇ ਪੈਂਦੇ ਆ। ਮੈਂ ਰੁਕ ਜਾਂਦਾ, ਕੁੱਤੇ ਨੂੰ ਪਿਚਕਾਰੀ ਮਾਰੋ, ਜਦੇ ਪੂੰਛ ਮਾਰਨ ਲੱਗ ਜਾਂਦਾ ਯਾਰ। ਉਹ ਕੋਈ ਦੁਸ਼ਮਣ ਥੋੜ੍ਹੀ ਨੇ ਯਾਰ ਤੁਹਾਡੇ, ਹੈਂ? ਸਾਰੇ ਕਿਤੇ ਹੀ ਹੁੰਦੇ ਨੇ ਕੁੱਤੇ। ਇਹਦਾ ਮਤਲਬ ਇਹ ਥੋੜ੍ਹੀ ਵੀ ਤੁਸੀਂ ਕੋਈ ਚੀਜ਼ ਮਾਰ ਦਿਓ ਜਾਂ ਕੀ। ਹੁਣ ਪਤਾ ਨਹੀਂ ਕਿਸੇ ਨੇ ਮਾਰਿਆ ਜਾਂ ਮੈਂ ਨਹੀਂ ਕਹਿੰਦਾ, ਅਤੇ ਖਾਜ ਦਾ ਜ਼ਖਮ ਵੀ ਹੋ ਸਕਦਾ, ਪਰ ਮਾਰਦੇ ਵੀ ਨੇ। ਮੈਂ ਬਹੁਤ ਆਪਣੇ ਇੱਥੇ ਜਿਹੜੇ ਕੁੱਤੇ ਬਾਹਰ ਨੇ, ਭੂਰੂ ਦੇ ਕੋਈ ਮਾਰ ਗਿਆ ਸੀ। ਇਹਨਾਂ ਸਾਰਿਆਂ ਦਾ ਬਾਪ ਆ ਉਹ, ਇਹਦਾ ਵੀ ਬਾਪ ਜਿਹੜਾ ਛਿੱਡੂ ਟਿੱਡੂ ਆ। ਟਿੱਡੂ, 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 ਟਿੱਡੂ ਆ ਜਾ ਓਏ ਟਿੱਡੂ। ਦੇਖੋ ਕਿੰਨਾ ਪਿਆਰਾ ਬੱਚਾ ਹੈ, ਹੈ ਨਾ? ਪਿਆਰਾ ਬੱਚਾ ਹੈ ਤੂੰ ਟਿੱਡੂ। ਕੈਸਾ ਹੈ ਟਿੱਡੂ, ਕੈਸਾ ਹੈ ਟਿੱਡੂ? ਆ ਸਾਡਾ ਇਹ। ਇਹ ਟਿੱਡੂ ਮੈਂ ਘਾਹ ਪੱਟਦਾ ਸੀ, ਟਿੱਡੂ ਵਿੱਚ ਹੀ ਲਿਟੀ ਜਾਇਆ ਕਰੇ ਐਂ ਕਰਕੇ। ਆ ਦੇਖੋ, ਦੇਖੋ ਕਿਵੇਂ ਖੇਡਦਾ। ਓਏ, ਓ ਤੇਰੀ, ਓ ਤੇਰੀ, ਓ ਤੇਰੀ। ਲੈ ਟਿੱਡੂ, ਐਂ ਕਰ, ਇਹ ਹੱਥ ਫੜਾ ਆਪਦੀ, ਹੱਥ ਫੜਾ ਤੇਰੀ ਛੋਟੇ ਦੀ। ਇਹ ਓ ਬੱਲੇ, ਓ ਬੱਲੇ, ਓਏ ਬੱਲੇ, ਓਏ ਬੱਲਿਆ, ਓ ਬੱਲਿਆ। ਮੇਰਾ ਵੀਰ, ਜਿੰਨੀ ਧਰਤੀ ਤੁਹਾਡੀ ਆ ਨਾ, ਓਨੀ ਉਹ ਇਹਨਾਂ ਦੀ ਆ। ਇਸ ਕਰਕੇ ਬੰਦੇ ਹੋਣ ਦਾ ਹੰਕਾਰ ਛੱਡੋ, ਇਨਸਾਨ ਹੋਣ ਦਾ, ਠੀਕ ਹੈ ਨਾ, ਇਨਸਾਨ ਬਣੋ, ਹੰਕਾਰ ਨਾ ਕਰੋ, ਬਸ ਇਨਸਾਨੀਅਤ ਦਿਖਾਇਆ ਕਰੋ। ਕਿਤੇ ਵੀ ਤੁਹਾਨੂੰ ਜਾਨਵਰ ਦਿਖੇ ਮੇਰਾ ਵੀਰ, ਉਹਨਾਂ ਦੀ ਹੈਲਪ ਕਰਿਆ ਕਰੋ ਜਿੰਨੇ ਜੋਗੇ ਹੈਗੇ ਹੋ। ਆਹ ਕੁੱਤੀ ਇੱਕ ਪਈ, ਇਹਦੀ ਸਟੋਰੀ ਬਹੁਤ ਵਧੀਆ। ਇਹ ਦੇਖ ਲਓ ਕੁੱਤੀ, ਸਾਰੇ ਰਾਹ ਵਾਲੇ ਕਹਿੰਦੇ ਸੀ, ਕਹਿੰਦੇ ਵੀ ਇਹਨੇ ਮਰ ਜਾਣਾ। ਇਹਦਾ ਹੀ ਬੱਚਾ ਇਹ ਸੱਚ, ਹਾਂ, ਇਹਦੀ ਮਾਂ ਆ, ਠੀਕ ਆ। ਹੁਣ ਮੈਨੂੰ ਦਿਮਾਗ 'ਚ ਆਈ ਗੱਲ ਵੀ ਇਹਦਾ ਬੱਚਾ, ਇੱਕ ਇਹ ਇੱਕੋ ਜਿਹੀਆਂ ਨੇ ਨਾ ਦੋਨੇ ਇਹ। ਇੱਕ ਹੋਰ ਆ, ਇਹਦੀ ਵੱਡੀ ਭੈਣ ਆ, ਉਹ ਬਿਲਕੁਲ ਠੀਕ ਆ। ਇਹਨੂੰ ਥੋੜ੍ਹਾ ਜਿਹਾ ਪੈਰਾਲਾਈਜ਼ ਵਾਂਗੂ ਹੋ ਗਿਆ ਸੀ ਤੇ ਇਹਨੂੰ ਸਰਿੰਜਾਂ ਨਾਲ ਦੁੱਧ ਪਾ ਪਾ ਕੇ ਦੇਖੋ, ਜਬਾੜੇ ਦੇ ਵਿੱਚ ਵੀ ਫਰਕ ਹੋਊਗਾ ਇਹ ਥੋੜ੍ਹਾ ਜਿਹਾ। ਓਏ ਟਿੱਡੂ, ਭੂਰੀ, ਓਏ ਇੱਧਰ ਦੇਖ ਭੂਰੀ, ਮੈਂ ਇੱਧਰ ਭੂਰੀ। ਇਹਨੂੰ ਥੋੜ੍ਹਾ ਜਿਹਾ ਪਤਾ ਵੀ ਨਹੀਂ ਲੱਗਦਾ ਕਿਉਂਕਿ ਥੋੜ੍ਹੀ ਜਿਹੀ ਉੱਕਣ ਹੋਈ ਹੋਈ ਆ। ਤੇ ਪਰ ਇਹਨੂੰ ਮੈਂ ਸਰਿੰਜਾਂ ਨਾਲ ਦੁੱਧ ਪਿਲਾ ਪਿਲਾ ਕੇ, ਹੈਂ, ਸਰਿੰਜਾਂ ਨਾਲ ਦੁੱਧ ਪਿਲਾਉਣਾ ਇਹਨੂੰ, ਇਹਨੇ ਉੱਥੇ ਪਈ ਰਹਿੰਦੀ ਇੱਥੇ ਜਿੱਥੇ ਹੁਣ ਪਈ ਆ। ਆਂਡੇ ਘੋਲ ਕੇ ਪਿਲਾ ਦੇਣੇ, ਸਰਿੰਜਾਂ ਦੁੱਧ ਪਿਲਾਣਾ ਸਰਿੰਜਾਂ ਨਾਲ। ਭੂਰੀ ਆ ਮੇਰੀ ਕੂਰੀ, ਲਿਆ ਯਾਰ, ਆਹ ਦੱਸ, ਆਹ ਕੰਮ ਹੁੰਦਾ ਸਿਆਲਾਂ ਦੇ ਵਿੱਚ ਖਰਾਬ। ਚਿੱਚੜ ਲੈ ਬੇਰ ਵਾਂਗੂ ਲੱਗੀ ਜਾਂਦੇ ਆ। ਹਾਂ, ਕੈਸਾ ਹੈ?
ਓਏ ਰੁਕ ਜਾ ਯਾਰ, ਤੂੰ ਕਾਹਨੂੰ ਗਧੀ ਗੇੜ ਪਾਇਆ ਵਿੱਚ? ਤੈਨੂੰ ਕੀ ਕਰਨ ਲੱਗਿਆ ਮੈਂ ਦੱਸ? ਚਿੱਚੜ ਤਾਂ ਲਾਹ ਲੈਣ ਦੇ, ਉਹਦੇ ਲੱਗਿਆ ਤੇ ਕਿੱਡੇ ਕਿੱਡੇ ਆ ਯਾਰ, ਹੋਰ ਲੱਗਿਆ ਪਿਆ ਨਾ। ਇਹ ਓਏ ਖੜ ਜਾ ਭਰਾਵਾ, ਤੂੰ ਯਾਰ ਚੰਗਾ ਦੱਸ। ਇਹ ਲਾਹੁਣ ਲੱਗਿਆ ਹੋਇਆ ਮੈਂ, ਕੁਛ ਨਹੀਂ ਕਰਨ ਲੱਗਿਆ ਹੋਇਆ। ਆਹ ਦੇਖ ਲੈ ਕਿੱਡੇ ਕਿੱਡੇ ਚਿੱਚੜ ਲੱਗੇ ਤੇਰੀ ਮੰਮੀ ਦੇ। ਤੇਰੇ ਵੀ ਲੱਗੇ ਸੀ ਨਾ, ਇਹ ਤੋਂ ਹੀ ਲੱਗੇ ਹੋਣੇ ਆ। ਇਹ ਨਹੀਂ ਤੈਨੂੰ ਭਰਿਆ ਹੋਊ ਪੱਕਾ, ਦੇਖ ਲਈਂ ਚਾਹੇ। ਇਹਨਾਂ ਨੂੰ ਮਾਰੋ, ਇਹਨਾਂ ਦਾ ਕੋਈ ਹੋਰ ਹੱਲ ਨਹੀਂ। ਇਹ ਤੇਰੀ, ਤੇਰੀ। ਚਲੋ ਠੀਕ ਆ ਮੇਰਾ ਵੀਰ, ਵਾਤਾਵਰਨ ਦੇ ਲਈ ਆਏ ਆ ਵੀ ਪੇੜ ਪੌਦੇ ਲਗਾਉਂਦੇ ਰਹੋ, ਠੀਕ ਆ ਨਾ? ਲੈ ਭੱਜ ਗਈ, ਉਹ ਜਾਂਦੀ ਆ, ਐਂ ਐਂ ਤੁਰਦੀ ਆ, ਥੋੜ੍ਹਾ ਜਿਹਾ ਲੰਘ ਜਾ ਮਾਰ ਕੇ। ਤੂੰ ਜਾ, ਮੰਮੀ ਗਈ ਤੇਰੀ ਉੱਧਰ। ਟਿੱਡੂ ਆ ਮੇਰੇ ਕੋਲ ਫੇਰ ਆ ਗਿਆ। ਮੰਮੀ ਤੇਰੀ ਗਈ ਉੱਧਰ, ਚਲੇ ਜਾ ਤੂੰ ਯਾਰ, ਥੋੜ੍ਹਾ ਮੈਨੂੰ ਕੰਮ ਕਰਨ ਦੇ, ਮੈਂ ਘਾਹ ਘੂਹ ਜਿਹਾ ਮਾੜਾ ਮੋਟਾ ਪੱਟਾਂ। ਇਹ ਆ ਲੈ, ਆ ਲੈ, ਲੈ ਬਈ, ਲੈ ਬਈ। ਕਹੀ ਲਿਆ ਕੇ ਥੋੜ੍ਹੀ ਜਿਹੀ ਕਰਦੇ ਆ ਕੰਮ ਇਹਦਾ।